ਹਾਂਜੀ, ਦੁਆ ਸਲਾਮ, ਸਤਿ ਸ੍ਰੀ ਅਕਾਲ ਮੇਰੇ ਸਾਰੇ ਮੁਰਗਬਾਜ਼ ਵੀਰਾਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਸਾਰਿਆਂ ਦੇ ਜਾਨਵਰ ਠੀਕ ਹੋਣਗੇ। ਤੇ ਕਈ ਵੀਰ ਮੇਰੇ ਕਮੈਂਟਾਂ 'ਚ ਪੁੱਛ ਰਹੇ ਸੀ, ਭਾਜੀ ਨਵਾਂ ਬਲੌਗ ਕਦੋਂ ਆ ਰਿਹਾ, ਨਵਾਂ ਬਲੌਗ ਕਦੋਂ ਆ ਰਿਹਾ? ਥੋੜ੍ਹਾ ਜਿਹਾ ਕੁਝ ਫੈਮਿਲੀ ਇਸ਼ੂ ਸੀ, ਉਹਦੇ ਕਰਕੇ ਤੇ ਮੈਨੂੰ ਵੀ ਆਊਟ ਆਫ ਕੰਟਰੀ ਜਾਣਾ ਪਿਆ ਕਿਤੇ, ਉਹਦੇ ਕਰਕੇ ਵੀਡੀਓ ਅਸੀਂ ਬਣਾ ਨਹੀਂ ਸਕੇ। ਤੇ ਚਲੋ ਹੁਣ ਤੁਹਾਨੂੰ ਨਵੀਆਂ ਵੀਡੀਓ, ਸਾਰੇ ਜੋ ਵੀ ਨੁਕਤੇ ਨੇ ਖੁਰਾਕ ਬਾਰੇ, ਜੋ ਵੀ ਮੇਰੇ ਭਾਈ ਵੀਰਾਂ ਨੇ ਕਮੈਂਟ ਕੀਤੇ ਹੋਏ ਨੇ, ਤੇ ਕਮੈਂਟ ਬਾਕਸ 'ਚ ਮੈਂ ਕਮੈਂਟ ਤਕਰੀਬਨ ਸਾਰਿਆਂ ਦੇ ਰੀਡ ਕਰਦਾ ਰਹਿੰਦਾ ਸੀ, ਤੇ ਬਹੁਤ ਪਿਆਰ ਵੀ ਮਿਲਿਆ। ਪਾਕਿਸਤਾਨ ਵਾਲੇ ਵੀਰਾਂ ਵੱਲੋਂ ਵੀ ਪਿਆਰ ਆਇਆ, ਹੋਰ ਕੰਟਰੀਆਂ ਜਿਹੜੇ ਆਪਣੇ ਪੰਜਾਬ ਦੇ ਵੀਰ ਗਏ ਬੈਠੇ ਨੇ, ਜਿਹੜੇ ਸ਼ੌਂਕ ਰੱਖਦੇ ਨੇ ਮੁਰਗਬਾਜੀ ਦਾ, ਤਾਂ ਉਹਨਾਂ ਵੱਲੋਂ ਵੀ ਬਹੁਤ ਪਿਆਰ ਮਿਲਿਆ। ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਤੇ ਗੱਲ ਇਹ ਸੀ ਵੀ ਜਿਹੜਾ ਵੀਡੀਓ ਕਈ ਨੰਬਰ ਮੰਗਦੇ ਸੀ ਵੀ ਭਾਜੀ ਆਪਣਾ ਨੰਬਰ ਦੇ ਦਿਓ ਜਾਂ ਤੁਸੀਂ ਕਿੱਥੋਂ। ਉੱਦਾਂ ਮੈਂ ਰੋਪੜ ਸ਼ਹਿਰ ਤੋਂ ਬਿਲੋਂਗ ਕਰਦਾ ਤੇ ਨੰਬਰ ਮੈਂ ਤਾਂ ਨਹੀਂ ਦਿੱਤਾ ਤੁਹਾਨੂੰ, ਜਿੱਦਾਂ ਪਹਿਲਾਂ ਦੱਸਿਆ ਇੱਕ ਆਊਟ ਆਫ ਕੰਟਰੀ ਸੀ, ਗੱਲ ਨਹੀਂ ਸੀ ਹੋ ਸਕਣੀ। ਵੈਸੇ ਮੈਂ ਕਮੈਂਟ ਸਾਰਿਆਂ ਦੇ ਰੀਡ ਕਰਦਾ ਰਹਿੰਦਾ ਸੀ। ਤੇ ਬਾਕੀ ਹੌਲੀ ਹੌਲੀ ਸਾਰਿਆਂ ਨੂੰ ਆਪਾਂ ਜੋ ਜੋ ਵੀਰਾਂ ਨੇ ਪੁੱਛੇ ਹੋਇਆ ਵੀ ਕਿਸੇ ਦਾ ਗਲੇ ਦਾ ਜਾਂ ਖੁਰਾਕ ਜਾਂ ਗਰਮੀ ਦੀ ਖੁਰਾਕ ਜਾਂ ਸਰਦੀ ਦੀ ਖੁਰਾਕ, ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਊਗੀਆਂ ਤੇ ਉਹ ਵੀਡੀਓ ਵਾਰੀ-ਵਾਰੀ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ ਰਹਾਂਗੇ। ਤੇ ਬਾਕੀ ਮਾਫੀ ਜਿਹੜੇ ਵੀਰ ਆਸ ਰੱਖ ਕੇ ਆਪਣੀ ਵੀਡੀਓ ਦੇਖਦੇ ਸੀ ਤੇ ਜਿਹੜੇ ਪੁਰਾਣੀਆਂ ਵੀਡੀਓ ਆਪਣੀਆਂ ਚੜ੍ਹਾਈਆਂ ਵੀ ਹੋਈਆਂ ਨੇ, ਜਿਵੇਂ ਗਾਲਾ ਪਾਣੀ ਜਾਂ ਗਲਾ ਖਰਾਬ ਹੋਣਾ ਮੁਰਗੇ ਦਾ ਤੇ ਆਪਣੇ ਜਾਨਵਰਾਂ ਦਾ ਸ਼ੌਂਕ ਕਰਾਇਆ, ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਤੇ ਉਹ ਨੁਕਤੇ ਜਿਹੜੇ ਗਾਲਾ ਪਾਣੀ ਆ ਨਵੇਂ ਮੁੰਡਿਆਂ ਨੇ ਵਰਤੇ ਵੀ, ਆਪਣੇ ਜਿਹੜੇ ਮੁੰਡੇ ਮੁਰਗਬਾਜੀ ਕਰਦੇ ਨੇ, ਨਵੇਂ ਆਪਣੇ ਸ਼ੌਕੀਨ ਨੇ, ਤੇ ਉਸਤਾਦਾਂ ਕੋਲੋਂ ਪੁੱਛਦੇ ਲੰਬਾ ਟਾਈਮ ਹੋ ਗਿਆ ਬਟ ਕੋਈ ਦੱਸਦਾ ਨਹੀਂ, ਉਹ ਵਰਤੇ ਗਾਲਾ ਗਾਲਾ ਵਰਤ ਕੇ ਉਹਨਾਂ ਨੇ ਵਧੀਆ ਦੱਸਿਆ ਵੀ ਭਾਜੀ ਵਧੀਆ ਰਿਸਪੌਂਸ ਮਿਲਿਆ ਜਾਂ ਸਾਡੇ ਜਾਨਵਰ ਵਧੀਆ, ਮਤਲਬ ਕਿ ਗਰਾਊਂਡ 'ਚ ਵਧੀਆ ਕੰਮ ਦਿਖਾਇਆ ਜਾਨਵਰਾਂ ਨੇ। ਤੇ ਅੱਜ ਦੀ ਵੀਡੀਓ ਜਿਹੜੀ ਉਹ ਵੀਰ ਤੁਹਾਡੇ ਨਾਲ ਕਰਾਂਗੇ ਸਾਂਝੀ। ਨਵਾਂ ਹੀ ਕਮੈਂਟ ਆਇਆ ਹੋਇਆ ਸੀ, ਕਿਸੇ ਵੀਰ ਦਾ ਮੁਰਗਾ ਸੀ, ਉਹਦੇ ਵੀ ਕਈ ਉਹਦੇ ਵੀ ਮੁਰਗਾ ਅੱਖ ਤੋਂ ਦਿਖਾਈ ਦੇਣਾ ਬੰਦ ਕਰ ਗਿਆ ਸੀ। ਉਹਦੇ ਵੀ ਦੋ ਕਾਰਨ ਹੁੰਦੇ ਨੇ, ਉਹ ਵੀਰ ਨੇ ਪੁੱਛਿਆ ਹੋਇਆ ਸੀ, ਬਟ ਉਹ ਜਿਹੜਾ ਪੁੱਛਿਆ ਵਾ ਸੀ ਹੁਣ ਉਹ ਪਤਾ ਨਹੀਂ ਆ ਵੀ ਉਹਦਾ ਕੰਡਾ ਲੱਗਿਆ ਮੁਰਗੇ ਦਾ ਜਾਂ ਪਰ ਫਿਰਿਆ। ਇਹ ਦੋ ਕਾਰਨ ਹੁੰਦੇ ਨੇ। ਇੱਕ ਤਾਂ ਮੁਰਗਬਾਜੀ 'ਚ ਕੀ ਹੁੰਦਾ, ਮੁਰਗੇ ਦਾ ਜਿਹੜਾ ਕੰਡਾ ਅੱਖ ਦੇ ਵਿੱਚ ਲੰਘ ਜਾਂਦਾ, ਵੱਜਦਾ, ਪੈਰ ਵਾਲਾ ਕੰਡਾ ਹੁੰਦਾ ਜਿਹੜਾ, ਉਹ ਅੱਖ ਦੇ ਵਿੱਚ ਵੱਜਦਾ, ਅੱਖ ਉੜ ਜਾਂਦੀ ਆ, ਉਹ ਅੱਖ ਦਾ ਕੋਈ ਇਲਾਜ ਨਹੀਂ ਹੈਗਾ। ਇੱਕ ਹੁੰਦਾ ਪਰ ਫਿਰਨਾ। ਨਵੇਂ ਮੁਰਗਬਾਜ਼ ਵੀਰਾਂ ਨੂੰ ਪਤਾ ਨਹੀਂ ਹੋਊਗਾ ਵੀ ਪਰ ਫਿਰਨਾ ਵੀ ਪਰ ਕਿਆ, ਸ਼ਾਇਦ ਜਿਹੜੇ ਫਰ ਹੁੰਦੇ ਨੇ ਮੁਰਗੇ ਦੇ ਉਹ ਫਿਰ ਜਾਂਦੇ ਨੇ, ਜਾਂ ਹੋਰ ਮਤਲਬ ਕਿ ਕੁਛ ਫਰ ਟੁੱਟਿਆ ਵਾ ਉਹ ਡੱਕਾ ਲੱਗ ਗਿਆ ਹੈ ਨਾ, ਜਿਹੜਾ ਵਿੱਚ ਫਰ ਜਿਹਦੇ ਦੇ ਉੱਪਰ ਫਰ ਹੁੰਦੇ ਨੇ ਆ ਵਿੱਚ ਗੁੱਲ ਹੁੰਦਾ ਗੁੱਲ, ਵੀ ਉਹ ਡੱਕਾ ਲੱਗ ਗਿਆ ਟੁੱਟਿਆ ਹੋਇਆ ਫਰ ਦਾ। ਇਹ ਨਹੀਂ ਹੁੰਦਾ ਕਾਰਨ। ਇਹ ਜਿਹੜਾ ਪਰ ਫਿਰਨਾ ਉਹ ਕੀ ਹੁੰਦਾ, ਜਿੱਦਾਂ ਪੈਰਾਂ 'ਤੇ ਕੰਡੇ ਹੁੰਦੇ ਨੇ ਉੱਦਾਂ ਹੀ ਮੁਰਗੇ ਦੇ ਫਰ ਦੇ ਉੱਪਰ ਕੰਡਾ ਹੁੰਦਾ। ਤੁਸੀਂ ਗੌਰ ਕਰਕੇ ਦੇਖਿਓ, ਜਿਹੜੇ ਮੁਰਗਬਾਜ਼ ਵੀਰ ਨਵੇਂ ਨੇ, ਉਹ ਨਹੀਂ ਨੌਲੇਜ ਹੋਣੀ। ਫਰ ਦੇ ਉੱਪਰ ਵੀ ਕੰਡਾ ਹੁੰਦਾ। ਜਦੋਂ ਮੁਰਗਾ ਉਡਾਰੀ ਮਾਰਦਾ ਹੈ, ਬਾਜੀ ਤੇ ਆਪਾਂ ਨੇ ਛੱਡਿਆ ਹੁੰਦਾ, ਉਡਾਰੀ ਮਾਰਦਾ, ਉਹ ਕੀ ਹੁੰਦਾ, ਅੱਖ ਦੇ ਵਿੱਚ ਫਰ ਫਿਰ ਜਾਂਦਾ, ਉਹ ਕੰਡਾ ਫਿਰ ਜਾਂਦਾ, ਉਹਨੂੰ ਆਪਾਂ ਕਹਿ ਦਿੰਦੇ ਫਰ ਫਿਰਨਾ। ਅਤੇ ਜਿਹੜੀ ਅੱਖ ਫੁੱਟ ਗਈ, ਉਹਦਾ ਤਾਂ ਮੰਨ ਲਓ ਵੀ ਕੁਛ ਹੱਲ ਇਹ ਹੈ ਨਹੀਂ, ਮਤਲਬ ਕਿ ਉਹ ਮੁਰਗੇ ਨੂੰ ਦਿਖਣਾ ਨਹੀਂ ਆ। ਜਿਹੜਾ ਪਰ ਫਿਰਿਆ ਵਾ, ਉਹਦਾ ਇਲਾਜ ਆਪਣੇ ਕੋਲ ਹੈਗਾ। ਅਸੀਂ ਆਪਣੇ ਮੁਰਗਿਆਂ 'ਤੇ ਵੀ ਵਰਤਦੇ ਹਾਂ ਵੀ ਜਾਣੀ ਕਿ ਹਫ਼ਤਾ ਡੇਢ ਹਫ਼ਤਾ ਤੁਸੀਂ ਉਹਨੂੰ ਯੂਜ਼ ਕਰੋ ਅਤੇ ਉਹ ਜਿਹੜਾ ਫਰ ਫਿਰਿਆ ਹੁੰਦਾ, ਉੱਪਰ ਚਿੱਟੀ ਝਿੱਲੀ ਬਣ ਜਾਂਦੀ, ਪਰਦਾ ਬਣ ਜਾਂਦਾ ਮੁਰਗੇ ਦੀ ਅੱਖ 'ਤੇ, ਉਹ ਸਾਫ਼ ਹੋ ਸਕਦਾ। ਅਤੇ ਬਾਕੀ ਜਿਹੜਾ ਉੱਦਾਂ ਭਰਮ 'ਚ ਪਾਈ ਜਾਂਦੇ ਨੇ ਜੀ, ਆਹ ਪਾ ਦਿਓ ਜੀ, ਆਹ ਦਵਾਈ ਮੈਡੀਸਨ ਪਾ ਦਿਓ ਜੀ, ਆਹ ਕੈਪਸੂਲ ਖੋਲ੍ਹ ਕੇ ਪਾ ਦਿਓ, ਇਹਦੇ ਨਾਲ ਸੈੱਟ ਹੋ ਜਾਂਦਾ, ਆਹ ਪਾ ਦਿਓ, ਉਹਦੇ ਨਾਲ ਕੁਛ ਨਹੀਂ ਹੋਣਾ। ਜਿਹੜਾ ਕੰਡਾ ਵੱਜ ਗਿਆ ਨਾ ਮੁਰਗੇ ਦੇ ਪੈਰ ਵਾਲਾ ਕੰਡਾ ਵੱਜ ਗਿਆ, ਉਹਦੀ ਨਿਗਾਹ ਕਦੇ ਆ ਹੀ ਨਹੀਂ ਸਕਦੀ, ਉਹ ਅੱਖ ਫੁੱਟ ਜਾਂਦੀ ਆ। ਅੱਖ ਥੱਲੇ ਸੇਫ ਚਾਹੀਦੀ ਆ ਅਤੇ ਉੱਦਾਂ ਉੱਪਰ ਦੂਆ ਪਰ ਵਾਲਾ ਕੰਡਾ ਫਿਰ ਗਿਆ, ਉਹ ਅੱਖ ਦੀ ਜਿਹੜੀ ਰੋਸ਼ਨੀ ਆ, ਨਿਗਾਹ ਉਹ ਮੁਰਗੇ ਦੀ ਵਾਪਸ ਆ ਜੂਗੀ। ਪਰ ਜਿਸ ਟਾਈਮ ਉਹ ਪਰ ਫਿਰਿਆ ਹੁੰਦਾ, ਉਸ ਟਾਈਮ ਮੁਰਗੇ ਨੂੰ ਦਿਖਾਈ ਨਹੀਂ ਦਿੰਦਾ ਉਹਨੂੰ। ਅਤੇ ਉਹ ਜਿਹੜੀ ਮੈਡੀਸਨ ਆ, ਉਹ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰੂੰਗਾ। ਉਹ ਤੁਹਾਡੇ ਨੇੜੇ ਵਾਲੇ ਮੈਡੀਕਲ ਸਟੋਰਾਂ 'ਤੇ ਸਾਰਿਆਂ 'ਤੇ ਮਿਲ ਜੂਗੀ। ਇਹ ਮੈਡੀਸਨ ਆ ਜੈਂਟਾਮਾਈਸਿਨ, ਬੈਟਾਮੈਥਾਸੋਲ ਇਹਦੇ ਵਿੱਚ, ਜਾਣੀ ਕਿ ਹੋਰ ਵੀ ਹੈ ਸਿਸਟਮ, ਜੈਂਟਾਕੋਟ ਡੀ, ਜੈਂਟਾਕੋਟ ਡੀ ਸੋਡੀਅਮ ਫੋਸਫੇਟ ਹੈ ਨਾ। ਇਹ ਤੁਸੀਂ ਮੈਡੀਕਲ ਸਟੋਰਾਂ ਪਰ ਤੋਂ ਪਰਚੇਜ ਕਰ ਸਕਦੇ ਹੋ, ਤੁਹਾਡੇ ਜਿਹੜੇ ਲਾਗ ਪਾਸ ਦੇ ਮੈਡੀਕਲ ਆ, ਉਹਨਾਂ ਤੋਂ ਪਰਚੇਜ ਕਰ ਸਕਦੇ ਹੋ ਇਹ ਮੈਡੀਸਨ। ਇਹ ਮੈਡੀਸਨ ਜਿਹੜੀ ਆ, ਇਹ ਤੁਸੀਂ ਕੀ ਕਰਨਾ, ਖੜਾ ਰਹੇ। ਮੈਡੀਸਨ ਜਿਹੜੀ ਆ ਇਹ ਇਹ ਤੁਹਾਨੂੰ ਇਹ ਸ਼ੀਸ਼ੀ ਮਿਲ ਜੂਗੀ ਵੀਹ ਤੀਹ ਰੁਪਏ ਦੀ, ਕੋਈ ਜ਼ਿਆਦਾ ਮਹਿੰਗਾ ਨੁਕਤਾ ਨਹੀਂ ਆ ਇਹ। ਇਹ ਸਾਰੀ ਹੋਊਗੀ ਮੇਰੇ ਮੇ ਵੀ ਇਹ ਹੈਗੀ ਆ ਤੀਹ ਕੁ ਰੁਪਏ ਦੀ, ਇਹ ਤੁਹਾਨੂੰ ਮਿਲ ਜੂਗੀ, ਜਿਹੜੇ ਮਰਜ਼ੀ ਮੈਡੀਕਲ ਸਟੋਰਾਂ 'ਤੇ ਲੈ ਜਾਓ। ਇਹ ਮੈਡੀਸਨ ਦੇ ਤੁਸੀਂ ਮਤਲਬ ਕਿ ਸਵੇਰੇ ਸ਼ਾਮ ਅੱਖ 'ਚ ਚੰਗੀ ਤਰ੍ਹਾਂ, ਮਤਲਬ ਕਿ ਅੱਖ ਨੂੰ ਪਹਿਲਾਂ ਸਾਫ਼ ਕਰ ਲੈਣਾ, ਜਾਂ ਫਟਕੜੀ ਵਾਲਾ ਪਾਣੀ ਆ ਤੁਸੀਂ ਉਹ ਮਾਰ ਸਕਦੇ ਹੋ ਅੱਖ 'ਚ। ਫਟਕੜੀ ਘੋਲ ਲੈਣੀ ਪਾਣੀ ਦੇ ਵਿੱਚ, ਫਟਕੜੀ ਥੋੜ੍ਹੀ ਫਟਕੜੀ ਲੈ ਲੈਣੀ, ਪਾਣੀ ਘੋਲ ਕੇ ਰੱਖ ਲੈਣਾ, ਉਹਨੂੰ ਕੋਸਾ ਜਿਹਾ ਕਰਕੇ ਨਾ ਚੰਗੀ ਤਰ੍ਹਾਂ ਅੱਖ 'ਚ ਪਾਣੀ ਮਾਰ ਕੇ ਸਾਫ਼ ਕਰਕੇ ਇਹ ਸਵੇਰੇ ਦੋ ਡਰੋਪ ਅਤੇ ਸ਼ਾਮ ਨੂੰ ਦੋ ਡਰੋਪ, ਇਹਦੇ ਮਤਲਬ ਕਿ ਦੋ ਦੋ ਬੂੰਦਾਂ ਤੁਸੀਂ ਅੱਖ ਦੇ ਵਿੱਚ ਪਾਉਣੀਆਂ। ਅਤੇ ਇਹਦਾ ਰਿਜ਼ਲਟ ਇੰਨਾ ਕੁ ਵਧੀਆ ਰਿਜ਼ਲਟ ਹੈ ਇਹਦਾ, ਅਸੀਂ ਆਪ ਆਪਣੇ ਮੁਰਗਿਆਂ 'ਤੇ ਯੂਜ਼ ਕੀਤਾ ਹੋਇਆ, ਵਰਤਿਆ ਹੋਇਆ, ਵਧੀਆ ਰਿਜ਼ਲਟ ਹੈ ਇਹਦਾ ਮੈਡੀਸਨ ਦਾ, ਬਹੁਤ ਜ਼ਿਆਦਾ ਵਧੀਆ। ਵੀ ਤੁਹਾਡੀ ਹਫ਼ਤੇ ਦੇ ਵਿੱਚ ਵਿੱਚ, ਹਫ਼ਤੇ ਮੇ ਵੀ ਹਫ਼ਤੇ ਦੇ ਵਿੱਚ ਵੀ ਆ ਸਕਦੀ ਆ, ਪਰ ਦੇ ਅਕੋਰਡਿੰਗ ਆ ਵੀ ਕਿੱਦਾਂ ਦਾ ਪਰ ਫਿਰਿਆ ਹੋਇਆ, ਹਫ਼ਤੇ ਦੇ ਵਿੱਚ ਵੀ ਨਿਗਾਹ ਵਾਪਸ ਆ ਸਕਦੀ ਹੈ। ਜਾਣੀ ਕਿ ਡੇਢ ਕੁ ਹਫ਼ਤਾ ਤੁਸੀਂ ਯੂਜ਼ ਕਰਦੇ ਰਹੋ, ਮੁਰਗੇ ਦੀ ਅੱਖ ਦਾ ਪਰਦਾ ਜਿਹੜੀ ਝਿੱਲੀ ਆ ਉਹ ਸਾਫ਼ ਵੀ ਹੋ ਗਈ, ਤੁਹਾਨੂੰ ਦਿਖਣ ਲੱਗ ਗਿਆ ਵੀ ਕਲੀਅਰ ਆ ਮੁਰਗੇ ਦੀ ਅੱਖ। ਉਹ ਚਾਰ ਦਿਨ 'ਚ ਹੋ ਜਾਵੇ, ਪੰਜ ਦਿਨ 'ਚ ਹੋ ਜਾਵੇ, ਸੱਤ ਦਿਨ 'ਚ ਹੋ ਜਾਵੇ, ਬਟ ਉਹ ਤੋਂ ਬਾਅਦ ਵੀ ਤੁਸੀਂ ਇਹ ਡੇਢ ਹਫ਼ਤਾ ਦੋ ਹਫ਼ਤੇ ਯੂਜ਼ ਕਰਿਓ ਮੈਡੀਸਨ ਨੂੰ। ਉੱਦਾਂ ਵੀ ਜੇ ਤੁਸੀਂ ਮੁਰਗਿਆਂ ਦੀਆਂ ਅੱਖਾਂ 'ਚ ਜਾਲਾ ਆਉਣ ਲੱਗ ਜਾਂਦਾ, ਹੋਰ ਵੀ ਆ, ਉਹਦੇ ਲਈ ਵੀ ਇਹ ਮੈਡੀਸਨ ਬੈਸਟ ਆ। ਆਈ ਡਰੋਪ ਆ, ਈਅਰ ਆਈ ਡਰੋਪ, ਇਹ ਦੋਨੇ ਕੰਨਾਂ 'ਚ ਵੀ ਯੂਜ਼ ਕਰ ਸਕਦੇ ਹੋ ਤੁਸੀਂ ਮੁਰਗੇ ਦੇ, ਜਿਵੇਂ ਕੰਨਾਂ ਦੇ ਵਿੱਚ ਖੁਸ਼ਕੀ ਟਾਈਪ ਹੋ ਜਾਂਦਾ, ਉੱਦਾਂ ਇਹ ਮੁਰਗੇ ਦੇ ਤੁਸੀਂ ਕੰਨਾਂ 'ਚ ਵੀ ਯੂਜ਼ ਕਰ ਸਕਦੇ ਹੋ ਅਤੇ ਆਪਣਾ ਅੱਖਾਂ 'ਤੇ ਵੀ ਯੂਜ਼ ਕਰ ਸਕਦੇ ਹੋ। ਬਿਲਕੁਲ ਕਲੀਅਰ ਕਰ ਦਿੰਦਾ ਇਹ।
ਅਤੇ ਤੁਹਾਡੇ ਨਾਲ ਜਿਹੜੇ ਲਾਗ ਪਾਸ ਮੈਡੀਕਲ ਸਟੋਰ, ਇਹ ਹਿਊਮਨ ਮੈਡੀਕਲ ਜਿਹੜੇ ਕੋਈ ਵੀ ਮੈਡੀਕੋਸ ਆ, ਫਾਰਮਾ, ਉਹਨਾਂ ਦੀਆਂ ਮੈਡੀਸਨ ਮਿਲਦੀਆਂ ਨੇ, ਬੰਦਿਆਂ ਦੀਆਂ ਮੈਡੀਸਨ ਮਿਲਦੀਆਂ ਨੇ, ਉੱਥੇ ਤੁਹਾਨੂੰ ਮੈਡੀਸਨ ਮਿਲ ਜੂਗੀ। ਅਤੇ ਤੁਸੀਂ ਇਹ ਮੈਡੀਸਨ ਯੂਜ਼ ਕਰਕੇ ਦੇਖਿਓ ਅਤੇ ਮੈਨੂੰ ਦੱਸਿਓ ਰਿਜ਼ਲਟ। ਬਹੁਤ ਵੀਰ ਹੋਣਗੇ ਜਿਹੜੇ ਜਾਂਦੇ ਨੇ ਬਾਹਰ ਅੰਦਰ ਬਾਜ਼ੀਆਂ 'ਤੇ, ਅਤੇ ਮਤਲਬ ਕਿ ਬਹੁਤ ਜ਼ਿਆਦਾ ਬੰਦੇ ਨੂੰ ਪ੍ਰੋਬਲਮ ਆ। ਅਗਲਾ ਕਹਿੰਦਾ ਵੀ ਮੁਰਗਾ ਕੰਡਮ ਹੋ ਗਿਆ, ਖਰਾਬ ਹੋ ਗਿਆ। ਕਈ ਵੀਰ ਵੱਢ ਦਿੰਦੇ ਨੇ, ਕਈ ਉੱਦਾਂ ਮਤਲਬ ਕਿ ਫਿਰਦੇ ਰਹਿੰਦੇ ਨੇ, ਦਾਣੇ ਵੀ ਨਹੀਂ ਖਾ ਹੁੰਦੇ ਜਾਨਵਰ ਤੋਂ। ਤਾਂ ਇਹ ਮੈਡੀਸਨ ਤੁਸੀਂ ਯੂਜ਼ ਕਰਕੇ ਦੇਖਿਓ। ਬਟ ਅੱਖ ਇਹਦੇ ਮੈਡੀਸਨ 'ਚ ਕਮੈਂਟਾਂ 'ਚ ਬੋਲਣਗੇ ਵੀ ਹੋਈ ਨਹੀਂ ਬਾਈ, ਐਦਾਂ ਨਹੀਂ ਹੋਈ। ਦੇਖੋ, ਕਮੈਂਟ 'ਚ ਮੈਨੂੰ ਪਤਾ ਨਹੀਂ ਲੱਗਣਾ ਵੀ ਮੁਰਗੇ ਦੀ ਅੱਖ ਫੁੱਟੀ ਹੋਈ ਹੈ ਜਾਂ ਪਰ ਫਿਰਿਆ ਵਾ। ਜਿਹੜੀ ਫੁੱਟੀ ਹੋਈ ਅੱਖ ਉਹ ਤਾਂ ਸਾਫ਼ ਦੱਸੂਗੀ, ਉਹਦੀ ਪੁਤਲੀ ਉਹ ਅੱਖ ਅੰਦਰ ਵੜ ਜੂਗੀ ਜਾਂ ਉਹ ਅੱਖ ਫੈਲ ਜੂਗੀ, ਮਤਲਬ ਕਿ ਖਤਮ ਹੋ ਜਾਂਦੀ ਅੱਖ ਜਿਹੜੀ ਪੈਰ ਵਾਲਾ ਕੰਡਾ ਵੱਜ ਕੇ ਹੋਈ ਵੀ ਹੁੰਦੀ ਆ, ਜਾਂ ਲਾਲੀ ਪਰ ਆ ਜੂਗੀ ਉਹ ਅੱਖ। ਜਿਹੜੀ ਵਿੱਚ ਪਰ ਫਿਰਿਆ ਵਾ ਉਹ ਅੱਖ ਦੇ ਉੱਪਰ ਚਿੱਟਾ ਪਰਦਾ, ਮਤਲਬ ਕਿ ਝਿੱਲੀ ਟਾਈਪ ਚਿੱਟਾ ਪਰਦਾ ਹੋ ਜਾਂਦਾ, ਉਹ ਅੱਖ ਇਹਨੇ ਸਾਫ਼ ਕਰਨੀ ਆ। ਅੱਖ ਉੱਦਾਂ ਸੇਫ ਹੋਣੀ ਚਾਹੀਦੀ ਆ ਅਤੇ ਉਹ ਅੱਖ ਨੂੰ ਇਹ ਸਾਫ਼ ਕਰ ਦੂੰਗੀ, ਉਹ ਜਿਹੜਾ ਕੰਡਾ ਫਿਰਿਆ ਹੋਇਆ ਉਹਨੂੰ ਸਾਫ਼ ਕਰ ਦੂੰਗੀ, ਜਿਹੜਾ ਪਰ ਵਾਲਾ ਕੰਡਾ। ਅਤੇ ਬਾਕੀ ਸਾਰੇ ਵੀਰ ਬਹੁਤ ਪਿਆਰ ਦਿੱਤਾ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਨੂੰ, ਇਹਨੂੰ ਵੀ ਦੇਖਿਓ, ਯੂਜ਼ ਕਰਿਓ ਅਤੇ ਮੈਨੂੰ ਦੱਸਿਓ ਕਮੈਂਟਾਂ 'ਚ ਵੀ ਕਿੱਦਾਂ ਦਾ ਨੁਕਤਾ ਤੁਹਾਨੂੰ ਲੱਗਿਆ। ਅਤੇ ਬਾਕੀ ਹੋਰ ਵੀਡੀਓਜ਼ ਵੀ ਬਹੁਤ ਛੇਤੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਦਾਂ ਖੁਰਾਕ 'ਤੇ ਹੋ ਗਈ, ਮੁਰਗਿਆਂ ਨੂੰ ਵੀ ਗਰਮੀ ਦੀ ਖੁਰਾਕ, ਸਰਦੀ ਦੀ ਖੁਰਾਕ ਨਾ, ਮੁਰਗੇ ਦੀ ਤਿਆਰੀ ਲਾਉਣੀ ਆ, ਉਹ ਕਿਹੜੀ ਖੁਰਾਕ ਦੇਣੀ ਉਹਨੂੰ, ਕਿੱਦਾਂ ਦੀ ਦੇਣੀ ਆ, ਆਪਾਂ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਾਂ ਕਈਆਂ ਦਾ ਗਲਾ ਖਰਾਬ ਆ, ਗਲਾ ਜਾਮ ਹੋ ਜਾਂਦਾ, ਗਲਾ ਬੋਲਣ ਲੱਗ ਜਾਂਦਾ, ਕਾਂ ਕਾਂ ਕਰਨ ਲੱਗ ਜਾਂਦਾ, ਮਤਲਬ ਕਿ ਜਿੰਨੇ ਵੀ ਸਾਡੇ ਕੋਲ ਪਏ ਨੇ ਟੋਟਕੇ, ਨੁਕਤੇ, ਜੋ ਵੀ ਅਸੀਂ ਯੂਜ਼ ਕਰਦੇ ਆਪਣੇ ਮੁਰਗਿਆਂ 'ਤੇ ਵਰਤਦੇ ਆ, ਉਹ ਸਾਰੇ ਤੁਹਾਡੇ ਨਾਲ ਵੀਰੋ ਸਾਂਝੇ ਕਰੇ ਜਾਊਂਗੇ। ਅਤੇ ਜਿੰਨੇ ਵੀ ਮੇਰੇ ਨਵੇਂ ਮੁਰਗਬਾਜ਼ ਵੀਰ ਆ ਜਾਂ ਮੇਰੇ ਛੋਟੇ ਭਰਾ ਏ ਹੋਰ ਜਿਹੜੇ ਸ਼ ਸ਼ੌਂਕ ਰੱਖਦੇ ਨੇ ਮੁਰਗਿਆਂ ਦਾ, ਬੇਫਿਕਰ ਹੋ ਜਾਓ, ਜਿੰਨਾ ਵੀ ਕੁਛ ਮੇਰੇ ਕੋਲ ਪਿਆ ਹੈ, ਮੇਰੇ ਦਿਮਾਗ 'ਚ ਪਿਆ ਹੈ ਜਾਂ ਅਸੀਂ ਵਰਤਿਆ ਹੈ, ਉਹ ਤੁਹਾਡੇ ਤੱਕ ਸਾਰਾ ਪੁੱਜੂਗਾ। ਦੇਖੋ, ਨਾ ਮੈਂ ਉਸਤਾਦ ਦੇਖੋ ਮੈਂ ਬਣਾਇਆ ਨਹੀਂ, ਮੈਂ ਦੋਸਤ ਹੀ ਬਣਾਏ ਆ, ਨਾ ਮੈਂ ਅੱਜ ਤੱਕ ਚੇਲੇ ਬਣਾਏ ਆ ਜਾਂ ਛੋਟੇ ਭਰਾ ਬਣਾਏ ਆ, ਨਾ ਮੈਂ ਉਸਤਾਦ ਬਣਾਏ ਆ। ਜਿੰਨਾ ਕੁਛ ਵੀ ਸਿੱਖਣੇ ਨੂੰ ਮਿਲਿਆ ਧੱਕੇ ਝੂਟੇ ਖਾ ਕੇ ਇੱਧਰੋਂ ਉੱਧਰੋਂ, ਕੁਛ ਮੇਰੇ ਭਰਾ ਵੀਰ ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਕਰਦੇ ਨੇ ਉਹ, ਨਾ ਉਹਨਾਂ ਨੇ ਸਾਨੂੰ ਚੇਲੇ ਬਣਾ ਕੇ ਦੱਸਿਆ ਅਤੇ ਨਾ ਅਸੀਂ ਅੱਗੇ ਚੇਲੇ ਬਣਾਏ ਆ, ਨਾ ਅਸੀਂ ਉਸਤਾਦ ਬਣੇ। ਅਸੀਂ ਸਾਰੇ ਭਾਈ ਵੀਰ ਆ। ਹਾਂ, ਉਸਤਾਦ ਵੀ ਜ਼ਰੂਰੀ ਹੁੰਦਾ, ਜ਼ਿੰਦਗੀ 'ਚ ਠੋਕਰਾਂ ਲੱਗਦੀਆਂ ਨੇ, ਉਸਤਾਦੀ ਸ਼ਾਗਿਰਦੀ ਜ਼ਰੂਰੀ ਹੁੰਦੀ ਆ, ਪਰ ਉਸਤਾਦ ਉਹ ਹੁੰਦਾ ਹੈ ਚੰਗਾ ਜਿਹੜਾ ਉਹ ਨੁਕਤੇ ਨੂੰ ਆਪਣੇ ਤੱਕ ਨਾ ਰੱਖੇ, ਆਪਣੇ ਚੇਲਿਆਂ ਨੂੰ ਵੀ ਅੱਗੇ ਦੱਸੇ ਵੀ ਹਾਂ ਇਹ ਨੁਕਤਾ ਜਿਹੜਾ ਵੀ ਤੁਸੀਂ ਅੱਗੇ ਯੂਜ਼ ਕਰੋ ਵੀ ਇਹਦਾ ਤੁਹਾਨੂੰ ਬੈਨੀਫਿਟ ਹੋਊਗਾ। ਅਤੇ ਆਪਣੇ ਚੇਲਿਆਂ ਨੂੰ ਜਾਂ ਕਿਸੇ ਨੂੰ ਦੂਈ ਪਾਰਟੀ ਨੂੰ ਨਹੀਂ ਦੱਸਣਾ ਨਾ, ਜਿੱਦਾਂ ਵੀ ਸਿਸਟਮ ਕਰਨਾ ਉਹ ਉਹਨਾਂ ਨਾਲ ਗੱਲ ਕਰਕੇ ਫਿਰ ਉਹਨਾਂ ਨੂੰ ਦੱਸ ਦਿਓ। ਵੈਸੇ ਅੱਜ ਕੱਲ੍ਹ ਚਲੋ ਐਵੇਂ ਕਹੀਏ ਉਸਤਾਦਾਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ ਵੀ, ਅੱਜ ਕੱਲ੍ਹ ਚੇਲੇ ਵੀ ਉਹੋ ਜਿਹੇ ਨਹੀਂ ਰਹੇ, ਉਸਤਾਦ ਵੀ ਉਹੋ ਜਿਹੇ ਨਹੀਂ ਰਹੇ, ਹੈ ਨਾ। ਵਿੱਚ ਹੈਗੇ ਵੀ ਆ ਜਿਵੇਂ ਪੰਜਾਹ ਪਚਵੰਜਾ ਪਰਸੈਂਟ ਉਸਤਾਦ ਬਹੁਤ ਚੰਗੇ ਨੇ, ਚੇਲੇ ਵੀ ਬਹੁਤ ਚੰਗੇ ਨੇ ਜਿਹੜੇ ਗੁਰੂ ਨੂੰ ਗੁਰੂ ਮੰਨਦੇ ਨੇ। ਤਾਂ ਬਸ ਇਹੀ ਬੇਨਤੀ ਆ ਵੀ ਜਿਹੜੇ ਵੀ ਭਰਾ ਵੀਰ ਨੂੰ ਕਿਸੇ ਨੂੰ ਕੁਛ ਪਤਾ ਹੁੰਦਾ ਨੌਲੇਜ ਦੀ ਗੱਲ, ਉਹ ਅੱਗੇ ਨਵੇਂ ਸ਼ੌਕੀਨਾਂ ਨਾਲ ਵੀ ਸ਼ੌਂਕ ਜਿਉਂਦਾ ਰਹੇ, ਸ਼ੌਂਕ ਖਤਮ ਨਾ ਹੋਵੇ। ਹੁਣ ਬੰਦਾ ਅੱਕ ਕੇ ਕੀ ਕਰਦਾ, ਉਹ ਛੱਡ ਦਿੰਦਾ ਸ਼ੌਂਕ ਨੂੰ ਵੀ ਨਹੀਂ ਯਾਰ ਛੱਡੋ, ਵੀ ਅੱਗੇ ਕੁਛ ਪਤਾ ਨਹੀਂ ਲੱਗ ਰਿਹਾ। ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਕਰੋ ਵੀ ਸ਼ੌਂਕ ਚੱਲਦਾ ਰਹੇ ਮੁੰਡਿਆਂ 'ਚ, ਨਵੇਂ ਮੁੰਡਿਆਂ 'ਚ ਸ਼ੌਂਕ ਬਣਿਆ ਰਹੇ। ਹੁਣ ਸਾਡੇ ਵਰਗਿਆਂ ਦੀ ਏਜ ਹੋ ਰਹੀ ਆ, ਅੱਗੇ ਜਿਹੜੀ ਨਵੀਂ ਜਨਰੇਸ਼ਨ ਆ ਉਹਨੇ ਸ਼ੌਂਕ ਕਰਨਾ, ਉਹ ਤਾਂ ਹੀ ਇਹ ਸ਼ੌਂਕ ਨੂੰ ਅੱਗੇ ਲੈ ਕੇ ਆਊਗੀ ਜੇ ਉਹਨਾਂ ਨੂੰ ਇਹ ਗੱਲਾਂ ਪਤਾ ਹੋਣਗੀਆਂ। ਹੁਣ ਜੇ ਕਿਸੇ ਦੇ ਜਾਨਵਰ ਮਰੀ ਜਾਣ ਜਾਂ ਬਾਜੀ ਨਾ ਜਿੱਤ ਹੋਵੇ ਤਾਂ ਬੰਦੇ ਦਾ ਮਨ ਟੁੱਟ ਜਾਂਦਾ, ਨਵੇਂ ਸ਼ੌਕੀਨ ਦਾ ਮਨ ਟੁੱਟ ਜਾਂਦਾ। ਸੋ ਬਾਕੀ ਸਾਰੇ ਵੀਰਾਂ ਨੂੰ ਦੁਆ ਸਲਾਮ, ਸਤਿ ਸ੍ਰੀ ਅਕਾਲ, ਅਤੇ ਇੱਦਾਂ ਹੀ ਪਿਆਰ ਦਿੰਦੇ ਰਹੋ। ਸਾਰੇ ਨੁਕਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।